ਕੰਪਨੀ ਦੇ ਕੰਪਨੀ ਦੀ ਬਿਲਿੰਗ ਹੋਈ ਹੈ ਸਾਰੇ ਦੁਕਾਨਦਾਰਾਂ ਨੂੰ ਚੌਂਤੀ ਚੌਂਤੀ ਰੁਪਏ ਲੈਂਡਿੰਗ ਹੋਈ ਹੈ ਪੂਰੀ ਮਾਰਕੀਟ ਦੇ ਵਿੱਚ। ਔਰ ਤੁਹਾਨੂੰ ਮੈਂ ਕੀ ਦਵਾਂਗਾ? ਪੰਦਰਾਂ ਰੁਪਏ ਦਾ। ਕਿੰਨੇ ਦਾ ਦਵਾਂਗਾ? ਸਿਰਫ ਪੰਦਰਾਂ ਰੁਪਏ ਦਾ ਫੇਸ ਵਾਸ਼। ਤੁਹਾਡਾ ਭਰਾ ਤੁਹਾਨੂੰ ਕਿੰਨੇ ਦਾ ਦੇਗਾ? ਸੱਤਰ ਰੁਪਏ ਦਾ ਜਾਰ। ਦੋ ਸੌ ਚਾਲੀ ਰੁਪਏ ਦਾ ਸੇਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਸੱਤਰ ਰੁਪਏ ਦਾ। ਇਹ ਚੈੱਕ ਕਰੋ, ਕੰਪਨੀ ਦਾ ਫੇਸ ਵਾਸ਼ ਹੈ, ਠੀਕ ਹੈ ਜੀ। ਫਰੈਸ਼ ਡੇਟ ਦਾ ਮਾਲ ਹੈ। ਐਮ ਆਰ ਪੀ ਚੈੱਕ ਕਰੋ, ਇੱਕ ਸੌ ਪੱਚੀ ਰੁਪਏ ਐਮ ਆਰ ਪੀ ਇਹਦੀ, ਇੱਕ ਸੌ ਪੱਚੀ ਰੁਪਏ ਇਹਦੀ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਅਸੀਂ ਤੁਹਾਡੇ ਸਾਹਮਣੇ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਹਾਂ ਔਰ ਗੁਸਤਾਖੀ ਮਾਫ। ਮੈਨੂੰ ਮੇਰੇ ਚਾਹਣ ਵਾਲੇ, ਮੇਰੇ ਵੀਵਰਸ, ਮੇਰੇ ਕਸਟਮਰ, ਮੇਰੇ ਭੈਣ ਭਰਾ ਮੈਨੂੰ ਇੰਨਾ ਮੈਸੇਜ ਕਰਦੇ ਆ, ਫੋਨ ਕਰਦੇ ਆ ਵੀ ਨਵੀਆਂ ਵੀਡੀਓ ਲੈ ਕੇ ਆਓ, ਔਰ ਮੈਂ ਬਿਜ਼ੀ ਹੁੰਨਾ ਤਾਂ ਕਰਕੇ ਮੈਂ ਵੀਡੀਓ ਨਹੀਂ ਪਾ ਪਾਉਂਦਾ, ਠੀਕ ਹੈ ਜੀ। ਔਰ ਅੱਜ ਫੇਰ ਦੇਖੋ ਸਟਾਕ ਆਇਆ ਫੁੱਲ, ਜਿੰਨੇ ਮਰਜ਼ੀ ਗੱਤੇ ਲਓ, ਇੱਕ ਇੱਕ ਆਈਟਮ ਦੇ ਤੁਸੀਂ ਪੰਜਾਹ ਪੰਜਾਹ ਸੌ ਸੌ ਗੱਤਾ ਲੈਣਾ, ਜਿੰਨੇ ਮਰਜ਼ੀ ਲੈ ਜਾਓ। ਔਰ ਵਧੀਆ ਸਟਾਕ ਆਇਆ, ਅੱਛੇ ਰੇਟ ਤੇ ਮਾਲ ਲੈ ਕੇ ਆਇਆ ਤੁਹਾਡੇ ਲਈ। ਔਰ ਕੋਈ ਦਿੱਲੀ ਮੇਡ ਮਾਲ ਨਹੀਂ ਹੈ, ਕੰਪਨੀ ਦਾ ਮਾਲ ਹੈ। ਦੇਖੋ ਕੰਪਨੀ ਦੀ ਬਿਲਿੰਗ ਹੋਈ ਹੈ ਸਾਰੀ, ਠੀਕ ਹੈ ਜੀ। ਕੰਪਨੀ ਦਾ ਸਟਾਕ ਆਇਆ ਔਰ ਤੁਹਾਨੂੰ ਰੇਟ ਐਸੇ ਦਵਾਂਗਾ ਖੁਸ਼ ਹੋ ਜਾਓਗੇ, ਠੀਕ ਹੈ ਜੀ। ਹੁਣ ਇਹ ਦੇਖੋ, ਇਹ ਪਾਊਡਰ ਆਇਆ, ਸ਼੍ਰੀ ਕਾਇਆ ਪਾਊਡਰ ਆਇਆ, ਸੌ ਰੁਪਏ ਦੀ ਐਮ ਆਰ ਪੀ ਹੈ। ਫਰੈਸ਼ ਡੇਟ ਦਾ ਮਾਲ ਹੋਏਗਾ, ਤਿੰਨ ਸਾਲ ਮਾਲ ਵੈਲਿਡ ਹੈ, ਸਭ ਤੋਂ ਵੱਡੀ ਗੱਲ, ਠੀਕ ਹੈ ਜੀ। ਕੰਪਨੀ ਦੇ ਕੰਪਨੀ ਦੀ ਬਿਲਿੰਗ ਹੋਈ ਹੈ ਸਾਰੇ ਦੁਕਾਨਦਾਰਾਂ ਨੂੰ ਚੌਂਤੀ ਚੌਂਤੀ ਰੁਪਏ ਲੈਂਡਿੰਗ ਹੋਈ ਹੈ ਪੂਰੀ ਮਾਰਕੀਟ ਦੇ ਵਿੱਚ। ਔਰ ਤੁਹਾਨੂੰ ਮੈਂ ਕੀ ਦਵਾਂਗਾ? ਪੰਦਰਾਂ ਰੁਪਏ ਦਾ। ਕਿੰਨੇ ਦਾ ਦਵਾਂਗਾ? ਸਿਰਫ ਪੰਦਰਾਂ ਰੁਪਏ ਦਾ ਫੇਸ ਵਾਸ਼, ਪੰਦਰਾਂ ਰੁਪਏ ਦਾ ਪਾਊਡਰ। ਕਾਫੀ ਆਈਟਮਾਂ ਦਸ ਦਸ ਪੰਦਰਾਂ ਪੰਦਰਾਂ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ ਤੁਹਾਡੇ ਸਾਹਮਣੇ ਲੈ ਕੇ ਆਇਆ। ਇਹ ਸੌ ਰੁਪਏ ਐਮ ਆਰ ਪੀ ਪਾਊਡਰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਚੈੱਕ ਕਰੋ, ਫਰੈਸ਼ ਡੇਟ ਦਾ ਮਾਲ ਹੈ, ਨੜਿਨਵੇਂ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ, ਠੀਕ ਹੈ ਜੀ। ਐਦਾਂ ਦਾ ਤੁਹਾਨੂੰ ਸਟਾਕ ਦਿਖਾਣਾ, ਖੁਸ਼ ਹੋ ਜਾਓਗੇ, ਰੂਹ ਖੁਸ਼ ਹੋ ਜਾਏਗੀ ਤੁਹਾਡੀ। ਆਹ ਦੇਖੋ, ਇਹ ਚੈੱਕ ਕਰੋ, ਕੰਪਨੀ ਦਾ ਫੇਸ ਵਾਸ਼ ਹੈ, ਠੀਕ ਹੈ ਜੀ। ਫਰੈਸ਼ ਡੇਟ ਦਾ ਮਾਲ ਹੈ। ਐਮ ਆਰ ਪੀ ਚੈੱਕ ਕਰੋ, ਇੱਕ ਸੌ ਪੱਚੀ ਰੁਪਏ ਐਮ ਆਰ ਪੀ ਇਹਦੀ, ਇੱਕ ਸੌ ਪੱਚੀ ਰੁਪਏ ਇਹਦੀ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਦੱਸੋ ਹੈ ਗੱਲਬਾਤ? ਰੂਹ ਖੁਸ਼ ਕਰ ਦਾਂਗਾ ਤੁਹਾਡੀ। ਕੰਪਨੀ ਦਾ ਮਾਲ ਹੈ, ਕੋਈ ਦਿੱਲੀ ਮੇਡ ਮਾਲ ਨਹੀਂ ਹੈ, ਠੀਕ ਹੈ ਜੀ। ਐਦਾਂ ਹੀ ਤੁਹਾਨੂੰ ਸਾਰੇ ਮਾਲ ਦਿਖਾਣਾ ਤੁਹਾਨੂੰ।
ਇਹ ਦੇਖੋ, ਇਹ ਸਿਰਮ ਆ ਗਿਆ ਜੀ, ਕੰਪਨੀ ਦਾ ਸਿਰਮ ਹੈ, ਹੇਅਰ ਸਿਰਮ ਕੰਪਨੀ ਦਾ, ਹਨਾ? ਔਰ ਦੋ ਸੌ ਪਚੱਤਰ ਰੁਪਏ ਦੀ ਐਮ ਆਰ ਪੀ ਹੈ ਔਰ ਫਰੈਸ਼ ਰੇਟ ਦਾ ਮਾਲ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਐਕਸਪਾਇਰ ਹੋਣਾ, ਦੋ ਹਜ਼ਾਰ ਤੇਈ ਚ ਬਣਿਆ, ਫਰੈਸ਼ ਡੇਟ ਦਾ ਮਾਲ ਹੈ, ਠੀਕ ਹੈ ਜੀ? ਕੰਪਨੀ ਦਾ ਮਾਲ ਹੈ, ਦੋ ਸੌ ਪਚੱਤਰ ਰੁਪਏ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ। ਕੰਪਨੀ ਦਾ ਫੇਸ ਆਪਣਾ ਸਿਰਮ ਹੈ, ਕੰਪਨੀ ਦਾ ਫੇਸ ਵਾਸ਼ ਹੈ, ਕੰਪਨੀ ਦਾ ਪਾਊਡਰ ਹੈ ਔਰ ਕਾਫੀ ਆਈਟਮਾਂ ਦਿਖਾਵਾਂਗਾ ਤੁਹਾਨੂੰ ਇੱਕ ਇੱਕ ਕਰਕੇ। ਦੋ ਸੌ ਪਚੱਤਰ ਵਾਲਾ ਸਿਰਮ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ, ਠੀਕ ਹੈ ਜੀ? ਸਿਰਫ ਤੁਹਾਡੇ ਨਾਲ ਲਵ you ਹੈ ਔਰ ਰੂਹ ਖੁਸ਼ ਹੁੰਦੀ ਹੈ, ਮੈਨੂੰ ਵੀ ਕੰਮ ਕਰਕੇ ਮਜ਼ਾ ਆ ਰਿਹਾ, ਠੀਕ ਹੈ ਜੀ? ਇਹ ਦੇਖੋ, ਇਹ ਦੇਖੋ, ਇਹ ਪਾਊਡਰ ਦਾ ਜਾਰ ਹੈ ਜੀ। ਹਰੇਕ ਕੰਪਨੀ ਦਾ ਜਾਰ ਕਿੰਨੇ ਦਾ ਆਂਦਾ? ਇੱਕ ਸੌ ਪੱਚੀ ਰੁਪਏ ਦਾ, ਇੱਕ ਸੌ ਤੀਹ ਰੁਪਏ ਦਾ ਹੋਲਸੇਲ ਮਾਰਕੀਟ ਦੇ ਵਿੱਚ ਲੈਂਡਿੰਗ ਹੈ। ਔਰ ਤੁਹਾਨੂੰ ਹਰੇਕ ਦੁਕਾਨਦਾਰ ਕਿੰਨੇ ਦਾ ਦਿੰਦਾ ਹੈ? ਸਕੀਮ ਕੱਟ ਕੇ ਇੱਕ ਸੌ ਵੀਹ ਰੁਪਏ ਦਾ, ਇੱਕ ਸੌ ਪੱਚੀ ਰੁਪਏ ਦਾ ਪਾਊਡਰ ਜਾਰ। ਤੁਹਾਡਾ ਭਰਾ ਤੁਹਾਨੂੰ ਕਿੰਨੇ ਦਾ ਦੇਗਾ? ਸੱਤਰ ਰੁਪਏ ਦਾ ਜਾਰ। ਦੋ ਸੌ ਚਾਲੀ ਰੁਪਏ ਦਾ ਸੇਲ ਹੋਏਗਾ, ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਸੱਤਰ ਰੁਪਏ ਦਾ, ਠੀਕ ਹੈ ਜੀ? ਆ ਮਾਲ ਚੈੱਕ ਕਰ ਸਕਦੇ ਹੋ, ਜਿੰਨਾ ਮਰਜ਼ੀ ਮਾਲ ਲਓ। ਤੁਹਾਨੂੰ ਵੀਹ ਗੱਤੇ ਚਾਹੀਦੇ ਆ, ਪੰਜਾਹ ਗੱਤੇ ਚਾਹੀਦੇ ਆ, ਜਿੰਨੇ ਮਰਜ਼ੀ ਗੱਤੇ ਲਓ, ਠੀਕ ਹੈ ਜੀ? ਤੁਹਾਡੇ ਤੇ ਡਿਪੈਂਡ ਆ।